ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮਿੱਠਾ ਕੱਦੂ ਤੇ ਫੁੱਲ ਬੜੀਆਂ ਦੀ ਸਬਜ਼ੀ ਬਣਾਵਾਂਗੇ। ਇਹਦੇ ਲਈ ਮੈਂ ਸਬਜ਼ੀ ਕੱਟ ਲਈ ਹੈ। ਲਸਣ ਤੇ ਅਦਰਕ ਛੋਟੇ ਛੋਟੇ ਕੱਟ ਲਏ ਆ, ਪਿਆਜ਼, ਟਮਾਟਰ, ਹਰੀ ਮਿਰਚ ਤੇ ਫੁੱਲ ਬੜੀਆਂ ਜੀ। ਚਲੋ ਆਪਾਂ ਸਬਜ਼ੀ ਬਣਾਉਣੀ ਤਿਆਰ ਕਰਦੇ ਹਾਂ। ਮੈਂ ਗੈਸ ਤੇ ਕੁੱਕਰ ਰੱਖ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਸਰੋਂ ਦਾ ਤੇਲ ਪਾਵਾਂਗੇ। ਤੇਲ ਥੋੜਾ ਜ਼ਿਆਦਾ ਪਾਵਾਂਗੇ ਕਿਉਂਕਿ ਇਹਦੇ ਨਾਲ ਹੀ ਆਪਾਂ ਬੜੀਆਂ ਭੁੰਨਣੀਆਂ ਹਨ। ਤੇਲ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਬੜੀਆਂ ਪਾ ਕੇ ਭੁੰਨ ਲਵਾਂਗੇ। ਇਸ ਤਰ੍ਹਾਂ ਬੜੀਆਂ ਇਹਦੇ ਵਿੱਚ ਭੁੰਨ ਲੈਣੀਆਂ ਹਨ। ਤੁਸੀਂ ਦੇਖ ਸਕਦੇ ਆ, ਬੜੀਆਂ ਭੁੱਜ ਗਈਆਂ ਹਨ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਇਹਦੇ ਵਿੱਚ ਜੀਰਾ ਅਤੇ ਸਾਬਤ ਮੇਥੇ ਪਾ ਦੇਵਾਂਗੇ। ਪਹਿਲਾਂ ਕੱਟਿਆ ਹੋਇਆ ਅਦਰਕ ਅਤੇ ਲਸਣ ਪਾਵਾਂਗੇ। ਇਹਨੂੰ ਥੋੜੀ ਦੇਰ ਲਈ ਭੁੰਨਾਂਗੇ। ਹੁਣ ਇਹਦੇ ਵਿੱਚ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਆ ਜੀ, ਤੜਕਾ ਆਪਣਾ ਭੁੱਜ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਅਤੇ ਹਰੀ ਮਿਰਚ ਪਾ ਦਿਆਂਗੇ। ਇਹਨੂੰ ਆਪਾਂ ਥੋੜਾ ਜਿਹਾ ਨਮਕ ਪਾ ਕੇ ਪਕਾਵਾਂਗੇ ਤਾਂ ਜੋ ਟਮਾਟਰ ਜਲਦੀ ਪੱਕ ਜਾਣ। ਤੜਕੇ ਨੂੰ ਆਪਾਂ ਥੋੜਾ ਜਿਹਾ ਢੱਕ ਕੇ ਪਕਾਵਾਂਗੇ। ਦੇਖੋ, ਹੁਣ ਆਪਣਾ ਤੜਕਾ ਬਿਲਕੁਲ ਭੁੱਜ ਗਿਆ ਹੈ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚ ਹਲਦੀ, ਕਾਲੀ ਮਿਰਚ, ਲਾਲ ਮਿਰਚ, ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਅਮਚੂਰ ਪਾਊਡਰ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਦੀ ਫਲੇਮ ਨੂੰ ਘੱਟ ਕਰ ਲਾਂਗੇ ਤਾਂ ਇਹਦੇ ਵਿੱਚ ਸਾਰੀ ਸਬਜ਼ੀ ਪਾਵਾਂਗੇ।
ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਵਾਂਗੇ, ਕਿਉਂਕਿ ਕੱਦੂ ਵੀ ਪਾਣੀ ਬਹੁਤ ਛੱਡ ਦਿੰਦਾ ਹੈ। ਇਹਨੂੰ ਹੁਣ ਆਪਾਂ ਢੱਕ ਕੇ ਪਕਾਵਾਂਗੇ। ਹਾਂਜੀ, ਦੇਖਣਾ ਹੈ ਜੀ, ਜਦੋਂ ਆਪਣੀ ਸਬਜ਼ੀ ਅੱਧੀ ਕੁ ਬਣ ਜਾਵੇ ਤਾਂ ਆਪਾਂ ਭੁੱਜੀਆਂ ਹੋਈਆਂ ਬੜੀਆਂ ਤੇ ਥੋੜਾ ਜਿਹਾ ਗੁੜ ਕੁੱਟ ਕੇ ਇਹਦੇ ਵਿੱਚ ਪਾ ਦੇਵਾਂਗੇ। ਗੁੜ ਦੇ ਨਾਲ ਇਹ ਖੱਟਾ ਮਿੱਠਾ ਕੱਦੂ ਬਣ ਕੇ ਬਹੁਤ ਸਵਾਦ ਤਿਆਰ ਹੁੰਦਾ ਹੈ। ਢੱਕ ਕੇ ਪਕਾਵਾਂਗੇ। ਚਲੋ ਦੇਖਦੇ ਹਾਂ ਜੀ ਆਪਣੀ ਸਬਜ਼ੀ ਬਣੀ। ਲਓ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਲੋ ਫਲੇਮ ਕਰ ਲਾਂਗੇ। ਹੁਣ ਇਹਦੇ ਵਿੱਚ ਆਪਾਂ 1 ਚਮਚ ਅਨਾਰਦਾਨਾ ਪਾਊਡਰ ਪਾਵਾਂਗੇ। ਇਹਦੇ ਨਾਲ ਸਬਜ਼ੀ ਦਾ ਬਹੁਤ ਵਧੀਆ ਟੇਸਟ ਬਣਦਾ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤੇ ਪਲੀਜ਼ ਮੈਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਵਿੱਚ ਦੱਸਿਓ ਕਿ ਇਸ ਤਰ੍ਹਾਂ ਸਬਜ਼ੀ ਬਣਾ ਕੇ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ।